ਸਾਥੀਓ, ਸਤਿ ਸ੍ਰੀ ਅਕਾਲ। ਮੈਂ ਦਰਸ਼ਨ ਸਿੰਘ ਤੇ ਆਪ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ। ਤੇ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਕੋਲੇ ਫੁੱਲ ਗੋਭੀ ਦੀ ਪਨੀਰੀ ਆ, ਤੇ ਜੇ ਕਿਸੇ ਸਾਥੀ ਨੇ ਘਰੇ ਕਿਚਨ ਗਾਰਡਨ ਦੇ ਵਿੱਚ 100-200 ਬੂਟਾ ਲੈਣਾ ਹੋਵੇ, 1000 ਬੂਟੇ ਤੱਕ ਤਾਂ ਇਹ ਆਪਣੇ ਕੋਲੇ ਇਸ ਵੇਲੇ ਤਿਆਰ ਆ। ਤੇ ਬੂਟੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਤੰਦਰੁਸਤ ਆ। ਮੈਂ ਤੁਹਾਨੂੰ ਆ ਕੰਪਨੀ ਵੀ ਦਿਖਾ ਦਿੰਦਾ, ਐਡਵੈਂਟਾ ਕੰਪਨੀ ਦੀ ਹੈ ਇਹ ਗੋਭੀ ਦੀ ਵੈਰਾਈਟੀ ਆਪਣੇ ਕੋਲੇ। ਤੇ ਇਹ ਪਨੀਰੀ ਆਪਣੇ ਘਰੇ ਜਗ੍ਹਾ ਸੀ, ਘਰੇ ਲਾਈ ਵੀ ਹੈ। ਨਰਸਰੀ 'ਚ ਤਾਂ ਨਹੀਂ ਅਜੇ ਮੈਂ ਤਿਆਰ ਕੀਤੀ, ਕਿਉਂਕਿ ਤਾਂ ਗਰਮੀ ਸੀਗੀ, ਇੱਕ ਮੇਰੀ ਸਿਹਤ ਨਹੀਂ ਇਸ ਵਾਰ ਪੂਰੀ ਠੀਕ ਸੀਗੀ, ਇਸ ਕਰਕੇ ਉੱਥੇ ਅਜੇ ਪਨੀਰੀ ਨਹੀਂ ਲਾਈ ਤੇ ਇਹ ਘਰੇ ਲਗਾਈ ਆ। ਗੋਭੀ ਤੋਂ ਇਲਾਵਾ ਸਾਥੀਓ, ਆ ਹਾਈਬ੍ਰਿਡ ਬੈਂਗਣੀ, ਤੇ ਇਹ ਵੀ ਪਨੀਰੀ ਤੁਸੀਂ ਖਰੀਦ ਸਕਦੇ ਹੋ। ਤੇ ਸੈਮੀਨਸ ਕੰਪਨੀ ਦੀ ਸ਼ੈਮਲੀ ਵੈਰਾਈਟੀ ਆ, ਜੋ ਕਿ ਬਹੁਤ ਮੰਨੀ ਪਰਵੰਨੀ ਵੈਰਾਈਟੀ ਆ। ਤੇ ਇਹਦੇ ਆਪਾਂ 15-20 ਬੂਟੇ ਵੀ ਜੇ ਘਰੇ ਲਗਾ ਦਈਏ ਤਾਂ ਆਪਾਂ ਨੂੰ ਇਸ ਦੀ ਜੋ ਕਿ ਆਪਾਂ ਨੂੰ ਕਿ ਬੈਂਗਣੀ ਆਪਾਂ ਨੂੰ ਨਹੀਂ ਮੁੱਕਦੀ। ਇਸ ਤੋਂ ਅੱਗੇ ਸਾਥੀਓ, ਇਹ ਆਪਣੇ ਕੋਲੇ ਆ ਮਿਰਚ। ਇਸ ਵਕਤ ਮਿਰਚ ਦੀ ਪਨੀਰੀ ਵੀ ਆਪਣੇ ਕੋਲੇ ਲਾਉਣ ਨੂੰ ਹੈਗੀ ਹੈ, ਜੇ ਕਿਸੇ ਵੀਰ ਨੇ ਲੈਣੀ ਹੋਵੇ, ਕਿਉਂਕਿ ਅੱਗੇ ਸਿਆਲ ਦੇ ਵਿੱਚ ਸਾਗ 'ਚ ਪਾਉਣ ਵੇਲੇ ਮਿਰਚਾਂ ਹੋ ਜਾਣਗੀਆਂ, ਤੇ ਕਿਸੇ ਨੇ ਮਿਰਚਾਂ ਦੇ ਬੂਟੇ ਵੀ ਲੈਣੇ ਤਾਂ ਆਪਣੇ ਤੋਂ ਇਹ ਲੈ ਸਕਦਾ। ਬਾਕੀ ਤੁਹਾਨੂੰ ਮੈਂ ਆਪਣਾ <coughs> ਫੋਨ ਨੰਬਰ ਦੱਸ ਦਿੰਦਾ। ਫੋਨ ਨੰਬਰ ਮੇਰਾ ਹੈਗਾ 9815507129। ਦੁਬਾਰਾ ਫੇਰ ਬੋਲ ਦਿੰਦਾ, 9815507129। ਹਾਂ ਸਾਥੀਓ, ਮੈਂ ਇਹ ਦੱਸਿਆ ਕਿ ਜ਼ਿਆਦਾ ਜੇ ਕਿਸੇ ਨੇ 2 ਕਨਾਲਾਂ ਜਾਂ ਕਨਾਲ ਲਾਉਣੀ ਹੈ, ਜ਼ਿਆਦਾ ਵਾਸਤੇ ਆਪਣੇ ਕੋਲੇ ਫੱਕ ਅਜੇ ਤਿਆਰ ਨਹੀਂ, ਉਹ ਠਹਿਰ ਕੇ ਤਿਆਰ ਕਰਾਂਗੇ। ਤੇ ਸਾਰਿਆਂ ਦਾ ਧੰਨਵਾਦ।